ਹਾਂਜੀ, ਸਤਿ ਸ੍ਰੀ ਅਕਾਲ ਜੀ। ਆਪਾਂ ਬਣਾਉਣ ਲੱਗੇ ਹਾਂ ਅੱਜ ਕੋਈ ਨਵੀਂ ਜੀ ਰੈਸਿਪੀ। ਤਾਂ ਉਹਦੇ ਲਈ ਲੈ ਲਿਆ ਆਪਾਂ ਕੱਟ ਕੇ ਪਾਲਕ, ਬਾਥੂ, ਮੇਥੀ ਤੇ ਇਹਦੀ ਬਣਾਉਣ ਲੱਗੇ ਹਾਂ ਇੱਕ। ਤੇ ਇਹ ਇਹਦੇ 'ਚ ਪਾਵਾਂਗੇ ਹੁਣ ਮੱਕੀ ਦਾ ਆਟਾ, ਬਾਜਰੇ ਦਾ ਆਟਾ, ਬੇਸਣ ਤੇ ਕਣਕ ਦਾ ਆਟਾ ਥੋੜਾ ਜਿਹਾ ਪਾ ਕੇ ਸਾਰਾ ਮਿਕਸ ਕਰਾਂਗੇ ਪਹਿਲਾਂ। ਹਾਂਜੀ, ਇਹ ਪਾਲਕ ਆਪਾਂ ਧੋ ਕੇ ਲੈ ਲਿਆ ਹੈ ਤੇ ਇਹਦੇ ਵਿੱਚ ਪਾਵਾਂਗੇ ਸਭ ਤੋਂ ਪਹਿਲਾਂ ਇੱਕ ਚਮਚ ਨਮਕ ਦੀ ਤੇ ਗਰਮ ਮਸਾਲਾ ਪਾਊਡਰ ਇੱਕ ਚਮਚ ਤੇ ਲਾਲ ਮਿਰਚ ਪਾਊਡਰ ਚੌਥਾਈ ਚਮਚ, ਤੁਸੀਂ ਆਪਣੇ ਹਿਸਾਬ ਦਾ ਪਾ ਲੈਣਾ। ਥੋੜਾ ਜਿਹਾ ਹਲਦੀ ਪਾਊਡਰ ਤੇ ਇਹਦੇ ਵਿੱਚ ਪਾਵਾਂਗੇ ਇਹ ਅਦਰਕ ਤੇ ਹਰੀਆਂ ਮਿਰਚਾਂ ਤੇ ਲਸਣ ਪੀਸ ਕੇ ਲੈ ਲਿਆ ਹੈ, ਇੰਨਾ ਪਾਵਾਂਗੇ ਇਸ ਨੂੰ। ਤਾਜ਼ਾ ਹੀ ਬਣਾ ਕੇ ਪਾਇਓ, ਤਾਜ਼ੇ ਨਾਲ ਜ਼ਿਆਦਾ ਸਵਾਦ ਬਣਦੇ ਆ। ਹਾਂਜੀ, ਤਾਂ ਇਹ ਪੇਸਟ ਪਾ ਲਿਆ ਤਾਜ਼ਾ ਬਣਾ ਕੇ। ਇਹ ਕਣਕ ਦਾ ਆਟਾ ਪਾ ਲਿਆ, ਇਹ ਪਾ ਲਿਆ ਇੱਕ ਕੜਛੀ ਮੱਕੀ ਦਾ ਆਟਾ ਤੇ ਇੱਕ ਕੜਛੀ ਚੌਲਾਂ ਦਾ, ਚੌਲ ਪੀਸੇ ਹੋਏ ਆ ਇਹਦੇ ਤੇ ਬਾਜਰੇ ਦੇ ਆਟੇ 'ਚ। ਤੇ ਇਹ ਪਾਵਾਂਗੇ ਅਸੀਂ ਦੋ ਚਮਚ, ਇਹ ਗਰਮ ਹੁੰਦਾ ਆਟਾ, ਇਹ ਦੋ ਚਮਚ ਪਾ ਲਿਆ। ਤੇ ਹੁਣ ਪਾਵਾਂਗੇ ਆ ਪਾ ਲਿਆ ਇੱਕ ਚਮਚ ਬੇਸਣ ਦਾ ਤੇ ਇੱਕ ਚਮਚ ਹੋਰ ਪਾਵਾਂਗੇ, ਕੜਛੀ ਹੈ ਛੋਟੀ ਜੀ, ਤੇ ਇਹ ਪਾ ਲਈ ਦੋ ਕੜਛੀ ਬੇਸਣ ਦੀ। ਤੇ ਇਹਦੇ ਵਿੱਚ ਪਾਵਾਂਗੇ ਥੋੜੀ ਜੀ ਅਜਵਾਇਣ, ਅਸੀਂ ਪਹਿਲੇ ਹੀ ਸਾਫ਼ ਕਰਕੇ ਰੱਖੀ ਹੋਈ ਹੈ। ਹੁਣ ਇਸ ਨੂੰ ਥੋੜਾ ਥੋੜਾ ਪਾਣੀ ਲੈ ਕੇ ਜਿੰਨੀ ਪਾਣੀ ਦੀ ਲੋੜ ਪਊਗੀ ਉਨਾ ਇਹਨੂੰ ਇਕੱਠਾ ਕਰ ਲਾਂਗੇ। ਹਾਂਜੀ, ਇਹ ਗੁੰਨਿਆ ਗਿਆ, ਇਦਾਂ ਦਾ ਆਪਾਂ ਗੁੰਨ ਲੈਣਾ ਹੈ ਇਸ ਨੂੰ ਤੇ ਜਿੰਨਾ ਬੇਸਨ ਪਾਇਆ ਉਨਾ ਪਾ ਦਿਓ, ਇਸ ਹਿਸਾਬ ਦਾ ਰੱਖਣਾ ਹੈ ਇਸ ਆਟੇ ਨੂੰ। ਤੇ ਹੁਣ ਕਰਾਂਗੇ ਇਹ ਤੇ ਇਹਨੂੰ ਗੁੰਨ ਗਿਆ ਤਾਂ ਅੱਗੇ ਦਾ ਪ੍ਰੋਸੈਸ ਹਾਂ ਦੱਸ ਦਿੰਦੀ ਹਾਂ। ਹਾਂਜੀ, ਇਹ ਪਾਣੀ ਉਬਾਲਾ ਲਾਉਣ ਵਾਸਤੇ ਰੱਖ ਦਿੱਤਾ ਹੈ ਤੇ ਇਹ ਕਰਾਂਗੇ ਆਪਾਂ ਪਹਿਲਾਂ ਸਟੀਮ। ਇਹਨਾਂ ਨੂੰ ਇਸ ਤਰ੍ਹਾਂ ਕਰ ਕਰਕੇ ਸਟੀਮ ਤੇ ਰੱਖ ਦਾਂਗੇ ਆਪਾਂ ਇਸ ਤਰੀਕੇ ਨਾਲ। ਹਾਂਜੀ, ਇਹਨਾਂ ਨੂੰ ਹੋ ਗਏ ਸਟੀਮ ਹੁੰਦੇ ਦਸ ਮਿੰਟ ਤੇ ਦਸ ਮਿੰਟ ਬਾਅਦ ਅਸੀਂ ਪਹਿਲੀ ਵਾਰ ਪਲੇਟ ਚੱਕਣ ਲੱਗੇ ਇਹਨਾਂ ਤੋਂ। ਤੇ ਹੋ ਗਏ ਚੰਗੀ ਤਰ੍ਹਾਂ ਸਟੀਮ, ਇਹਨਾਂ ਨੂੰ ਦੇਖਾਂਗੇ ਥੋੜਾ ਜਿਹਾ ਦਬਾ ਕੇ, ਹੋ ਗਏ ਨੇ। ਇਹ ਆਪਾਂ ਇੱਕ ਇੱਕ ਕਰਕੇ ਚੱਕ ਲਾਂਗੇ ਇਹਦੇ 'ਚ।
ਹਾਂਜੀ, ਇਹ ਬਣ ਕੇ ਹੋ ਗਏ ਤਿਆਰ ਤੇ ਹੁਣ ਇਹਨਾਂ ਨੂੰ ਅਸੀਂ ਤਲਾਂਗੇ ਤੇ ਇਹਨਾਂ ਨੂੰ ਲੱਗੇ ਆ ਕੱਟਣ ਆਪਾਂ। ਤੁਸੀਂ ਇਹਨਾਂ ਦਾ ਜਿੰਨਾ ਵੱਡਾ ਸਾਈਜ਼ ਰੱਖਣਾ ਚਾਹੋ, ਇਸ ਤਰ੍ਹਾਂ ਇਹਨਾਂ ਨੂੰ ਕਟਿੰਗ ਕਰ ਲਾਂਗੇ, ਫਿਰ ਇਹਨਾਂ ਨੂੰ ਤਲਾਂਗੇ। ਜੇ ਇਹਨਾਂ ਨੂੰ ਤੁਸੀਂ ਸਟੋਰ ਕਰਕੇ ਰੱਖਣਾ ਚਾਹੋ, ਕੋਈ ਆ ਰਿਹਾ, ਤੁਹਾਡੇ ਰਿਸ਼ਤੇਦਾਰ ਆ ਰਹੇ ਨੇ, ਤੇ ਤੁਸੀਂ ਇਹਨਾਂ ਨੂੰ ਸਟੋਰ ਕਰਕੇ ਰੱਖ ਸਕਦੇ ਹੋ। ਇੱਕ ਦਿਨ ਪਹਿਲੇ ਬਣਾ ਕੇ ਫਰਿੱਜ 'ਚ ਸਟੋਰ ਕਰਕੇ ਰੱਖ ਦਿਓ ਤੁਸੀਂ ਇਹਨਾਂ ਨੂੰ। ਆ ਦੇਖਾ, ਇਹਨਾਂ ਨੂੰ ਛੱਡਣ ਲੱਗੇ ਆਪਾਂ ਰਿਫਾਈਂਡ ਦੇ ਵਿੱਚ ਤੇ ਤੇਲ ਹੋ ਗਿਆ ਆਪਣਾ ਗਰਮ ਤੇ ਇਹਨਾਂ ਨੂੰ ਛੱਡ ਦਾਂਗੇ ਸਾਰੇ ਇੱਕੋ ਹੀ ਵਾਰੀ। ਚਾਹ ਦੇ ਨਾਲ ਖਾਓ ਇਹਨਾਂ ਨੂੰ ਗਰਮਾ ਗਰਮ, ਬੜੇ ਹੀ ਸਵਾਦ ਲੱਗਦੇ ਨੇ। ਹਾਂਜੀ, ਇਹ ਸਿੱਕ ਗਏ ਨੇ। ਇਸ ਤਰ੍ਹਾਂ ਦੇ ਆ ਕਰਾਰੇ ਕਰਕੇ, ਤੁਸੀਂ ਘੱਟ ਕਰਾਰੇ ਕਰਨੇ ਆ ਤਾਂ ਘੱਟ ਕਰ ਸਕਦੇ ਹੋ, ਮੈਂ ਇਹਨਾਂ ਨੂੰ ਜ਼ਿਆਦਾ ਹੀ ਕੀਤਾ ਹੈ। ਹਾਂਜੀ, ਆਪਣੀ ਇਹ ਰੈਸਿਪੀ ਬਣ ਕੇ ਤਿਆਰ ਹੈ ਤੇ ਚਾय ਚਾय ਦੇ ਨਾਲ ਹੀ ਬਣਦੀ ਹੈ ਰੈਸਪੀ ਜਿਹੜੀ ਹੈ। ਤੇ ਤੁਸੀਂ ਗਰਮਾ ਗਰਮ ਸਵੇਰ ਸਵੇਰੇ ਬਣਾਓ ਤੇ ਖਾਓ ਇਹਨਾਂ ਨੂੰ, ਬੜੇ ਸਵਾਦ ਲੱਗਦੇ ਨੇ। ਇੱਕ ਵਾਰੀ ਬਣਾ ਕੇ ਟਰਾਈ ਜ਼ਰੂਰ ਕਰਿਓ ਤੇ ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ।